Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। S D S Memorial High School ਵਿੱਚ ਤੀਆਂ ਦਾ ਤਿਉਹਾਰ ਸ਼ਾਨੋ ਸ਼ੌਕਤ ਨਾਲ ਮਨਾਇਆ। ਅੱਜ S D S Memorial High School ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਦੀ ਜਾਣਕਾਰੀ ਸਕੂਲ ਦੇ ਚੇਅਰਪਰਸਨ ਰਣਜੋਤ ਸਿੰਘ ਰੰਧਾਵਾ ਨੇ ਦਿੱਤੀ। ਤੀਆਂ ਦਾ ਤਿਉਹਾਰ ਸਾਵਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਇਸ ਮੌਕੇ ਲੜਕੀਆਂ ਵੱਲੋਂ ਵੱਖ-ਵੱਖ ਸੱਭਿਆਚਾਰਕ ਗੀਤਾਂ ਦੇ ਪਰਫਾਰਮੈਂਸ ਦਿੱਤੀ ਗਈ ਅਤੇ ਗਿੱਧਾ ਵੀ ਪਾਇਆ ਗਿਆ। ਇਸ ਫੰਕਸ਼ਨ ਨੂੰ ਤਿਆਰ ਕਰਨ ਲਈ ਸਕੂਲ ਦੇ ਟੀਚਰ ਸਾਹਿਬਾਨਾਂ ਨੇ ਬਹੁਤ ਸਖਤ ਮਿਹਨਤ ਕੀਤੀ। ਇਸ ਮੌਕੇ ਮੁੱਖ ਮਹਿਮਾਨ ਵਜੋਂ doctor Paramjit Singh Kalsi, national state awardee, ਸਾਬਕਾ ਭਾਸ਼ਾ ਵਿਭਾਗ ਅਫਸਰ ਔਜਲਾ ਬ੍ਰਦਰ ਨੇ ਸ਼ਿਰਕਤ ਕੀਤੀ ਅਤੇ ਵਿਦਿਆਰਥੀਆਂ ਨੂੰ ਸੱਭਿਆਚਾਰ ਨਾਲ ਜੁੜੇ ਰਹਿਣ ਲਈ ਪ੍ਰੇਰਿਤ ਕੀਤਾ। ਇਸ ਤੋਂ ਇਲਾਵਾ ਵਡਾਲਾ ਗ੍ਰੰਥੀਆਂ ਦੇ ਮੌਜੂਦਾ ਸਰਪੰਚ ਕਰਨੈਲ ਸਿੰਘ ਲੰਬੜਦਾਰ, ਸਾਬਕਾ ਸਰਪੰਚ ਸੁਲੱਖਣ ਸਿੰਘ ਤੂਰ ਨੇ ਵੀ ਸ਼ਿਰਕਤ ਕੀਤੀ। ਅਖੀਰ ਵਿੱਚ ਚੇਅਰਪਰਸਨ ਰਣਜੋਤ ਸਿੰਘ ਰੰਧਾਵਾ ਨੇ ਆਏ ਹੋਏ ਮੁੱਖ ਮਹਿਮਾਨਾਂ ਦਾ ਦਿਲ ਤੋਂ ਧੰਨਵਾਦ ਕੀਤਾ ਤੇ ਬੱਚਿਆਂ ਨੂੰ ਆਪਣੇ ਸੱਭਿਆਚਾਰ ਤੇ ਆਪਣੀ ਮਾਂ ਬੋਲੀ ਪੰਜਾਬ ਨਾਲ ਜੁੜੇ ਰਹਿਣ ਲਈ ਪ੍ਰੇਰਿਤ ਕੀਤਾ। ਇਸ ਦੇ ਨਾਲ ਨਾਲ ਸਕੂਲ ਦੇ ਪ੍ਰਿੰਸੀਪਲ ਰਜਿੰਦਰ ਸਿੰਘ ਬਾਜਵਾ ਨੇ ਵੀ ਬੱਚਿਆਂ ਨੂੰ ਤੀਆਂ ਦੇ ਤਿਉਹਾਰ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਸਟੇਜ ਸੈਕਟਰੀ ਦੀ ਭੂਮਿਕਾ ਮਨਜਿੰਦਰ ਸਿੰਘ ਨੇ ਬਖੂਬੀ ਢੰਗ ਨਾਲ ਨਿਭਾਈ। ਇਸ ਮੌਕੇ ਅਸ਼ਵਨੀ ਕੁਮਾਰ, ਮੈਡਮ ਮਨਜੀਤ ਕੌਰ, ਦਿਸ਼ਾ, ਰੁਪਿੰਦਰ ਕੌਰ, ਕੁਲਵੰਤ ਕੌਰ, ਨਵਨੀਤ ਕੌਰ, ਬਿਕਰਮਜੀਤ ਕੌਰ, ਮਨਪ੍ਰੀਤ ਕੌਰ ਅਤੇ ਲਵਪ੍ਰੀਤ ਕੌਰ ਆਏ ਸਨ। ਆਓ ਤੁਹਾਨੂੰ ਦਿਖਾਵਾਂਗੇ ਅੱਜ ਦੇ ਤੀਆਂ ਦੇ ਤਿਉਹਾਰ ਦੀਆਂ ਕੁਝ ਲਾਈਵ ਤਸਵੀਰਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਆਪਾਂ ਜ਼ਰੂਰ ਕਰ ਲਾਂਗੇ ਸਕੂਲ ਦੇ ਚੇਅਰਪਰਸਨ ਅਤੇ ਆਏ ਹੋਏ ਮੁੱਖ ਮਹਿਮਾਨਾਂ ਨਾਲ।
ਭੁੱਲ ਗਈ ਏ, ਛੱਡ ਕੇ ਸਾਗ ਮੱਕੀ ਦੀ ਰੋਟੀ ਪੀਜੇ ਤੇ ਡੁੱਲ ਗਈ ਏ। ਤੜਕੇ ਉੱਠ ਕੇ ਦੁੱਧ ਨਾ ਰਿੜਕੇ ਭੁੱਲੀ ਮਧਾਣੀ ਨੂੰ, ਨੀ ਨਾ ਤੇਰੀ ਮਾਂ ਕੱਤਦੀ, ਨਾ ਕੱਤਦੀ ਏ ਤੂੰ, ਨੀ ਨਾ ਤੇਰੀ ਮਾਂ ਕੱਤਦੀ, ਨਾ ਕੱਤਦੀ ਏ ਤੂੰ, ਨੀ ਨਾ ਤੇਰੀ ਮਾਂ ਕੱਤਦੀ। ਓਂਕਾਰਾਂ ਦੀ ਬੋਲੀ ਨੂੰ ਅਸੀਂ ਤਾਂ ਕਹਿੰਦੇ ਮੰਦੀ ਨਾ, ਕਹਿੰਦੇ ਮੰਦੀ ਨਾ, ਕਹਿੰਦੇ ਮੰਦੀ ਨਾ। ਮਾਂ ਬੋਲੀ ਨੂੰ ਭੁੱਲ ਜਾਣਾ ਇਹ ਵੀ ਗੱਲ ਚੰਗੀ ਨਾ, ਇਹ ਵੀ ਗੱਲ ਚੰਗੀ ਨਾ, ਇਹ ਵੀ ਗੱਲ ਚੰਗੀ ਨਾ। ਸ਼ਹਿਰਾਂ ਦੀ ਬੋਲੀ ਨੂੰ ਅਸੀਂ ਤਾਂ ਕਹਿੰਦੇ ਮੰਦੀ ਨਾ, ਮਾਂ ਬੋਲੀ ਨੂੰ ਭੁੱਲ ਜਾਣਾ ਇਹ ਵੀ ਗੱਲ ਚੰਗੀ ਨਾ। ਫਰੀਦਕੋਟੀਆ ਸਿੱਧੂ ਆਖੇ ਮੰਨ ਲੈ ਇਸ ਗੱਲ ਨੂੰ, ਨੀ ਨਾ ਤੇਰੀ ਮਾਂ ਕੱਤਦੀ, ਨਾ ਕੱਤਦੀ।
ਇਹ ਜਿਹੜਾ ਸਕੂਲ ਆ S D S Memorial Senior Secondary School, ਇਸ ਵਿੱਚ ਇਹਨਾਂ ਦੇ ਮੈਨੇਜਿੰਗ ਡਾਇਰੈਕਟਰ ਰਣਜੋਤ ਸਿੰਘ, ਪ੍ਰਿੰਸੀਪਲ ਸਾਹਿਬ, ਪੂਰੀ ਦੀ ਪੂਰੀ ਮੈਨੇਜਮੈਂਟ ਵੱਲੋਂ ਜਿਹੜਾ ਤੀਆਂ ਦਾ ਮੇਲਾ, ਤੀਆਂ ਦਾ ਇਹ ਇੱਥੇ ਸੱਥ ਦੇ ਰੂਪ ਦੇ ਵਿੱਚ ਮੇਲਾ ਮਨਾਇਆ ਗਿਆ, ਇੱਕ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਵਿਦਿਆਰਥੀਆਂ ਦੀਆਂ ਮੈਂ ਦੇਖਿਆ ਕਿ ਬੜੀਆਂ ਵਧੀਆ ਪੇਸ਼ਕਾਰੀਆਂ ਸਨ, ਜਿਹੜੀਆਂ ਪੰਜਾਬੀ ਵਿਰਸੇ ਨਾਲ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜੀਆਂ ਹੋਈਆਂ ਸਨ। ਔਰ ਹਮੇਸ਼ਾ ਯਤਨ ਕਰਨਾ ਚਾਹੀਦਾ ਹੈ ਕਿ ਜਿੰਨੀਆਂ ਵੀ ਸਾਡੀਆਂ ਵਿੱਦਿਅਕ ਸੰਸਥਾਵਾਂ ਨੇ, ਉਹ ਆਪਣੀ ਵਿਰਾਸਤ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਆਪਣੀ ਜਿਹੜਾ ਯੂਥ ਆ, ਜਨਰੇਸ਼ਨ ਆ, ਵਿਦਿਆਰਥੀ ਨੇ, ਉਹਨਾਂ ਨੂੰ ਜੋੜ ਕੇ ਰੱਖਣ, ਤਾਂ ਕਿ ਉਹਨਾਂ ਦੇ ਅੰਦਰ ਇੱਕ ਚੰਗੀਆਂ ਕਦਰਾਂ ਕੀਮਤਾਂ ਪੈਦਾ ਹੋਣ। ਔਰ ਉਹਦੇ ਲਈ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਸ਼ਲਾਘਾਯੋਗ ਆ, ਇਹ ਵਧਾਈ ਦੇ ਪਾਤਰ ਨੇ। ਮੈਂ ਦੇਖਿਆ ਕਿ ਵਿਦਿਆਰਥੀਆਂ ਦੇ ਵਿੱਚ ਬੜਾ ਇੱਕ ਸਵੈ ਵਿਸ਼ਵਾਸ ਸੀਗਾ, ਸੈਲਫ ਕੌਨਫੀਡੈਂਸ ਸੀਗਾ ਜਦੋਂ ਮੰਚ ਤੇ ਆਉਂਦੇ ਨੇ। ਇੱਕ ਨਿੱਕੀ ਜਿਹੀ ਬੱਚੀ ਨੇ ਇੱਕ ਚੰਗੇ ਗੀਤ ਤੇ, ਸੱਭਿਆਚਾਰਕ ਗੀਤ ਤੇ ਜਿਹੜਾ ਨਾਚ ਪੇਸ਼ ਕੀਤਾ, ਮੈਂ ਸਮਝਦਾ ਉਹ ਵੀ ਬਾਖੂਬ ਰਿਹਾ। ਇਸ ਕਰਕੇ ਵਿਦਿਆਰਥੀ ਇਹਨਾਂ ਹੀ ਮੰਚਾਂ ਤੋਂ ਅੱਗੇ ਆਪਣੀ ਸ਼ਖਸੀਅਤ ਦਾ ਨਿਖਾਰ ਕਰਕੇ ਸਮਾਜ ਦੇ ਵਿੱਚ ਅੱਗੇ ਆਉਂਦੇ ਨੇ, ਸੋ ਇਹ ਵਧਾਈ ਦੇ ਪਾਤਰ ਨੇ। ਬਿਲਕੁਲ ਕਰਨੇ ਚਾਹੀਦੇ ਆ। ਹੁਣ ਔਜਲਾ ਬ੍ਰਦਰ ਨੇ ਪੰਜਾਬੀ ਗਾਇਕੀ ਤੇ ਇੱਥੇ ਸਾਰਿਆਂ ਨੂੰ ਨਚਾਇਆ, ਖੁਸ਼ੀ ਵੰਡੀ ਹੈ। ਸੋ ਇੱਦਾਂ ਦੇ ਪ੍ਰੋਗਰਾਮ, ਸਮਾਰੋਹ ਜਿਹੜੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਹੁੰਦੇ ਰਹਿਣੇ ਚਾਹੀਦੇ ਆ, ਤਾਂ ਕਿ ਸਾਨੂੰ ਵਿਰਾਸਤ ਦਾ ਤੇ ਆਪਣੇ ਸੱਭਿਆਚਾਰ ਦਾ ਪਤਾ ਲੱਗੇ, ਸਮਝ ਆਵੇ।
ਔਜਲਾ ਬ੍ਰਦਰ ਵੱਲੋਂ ਸਤਿ ਸ੍ਰੀ ਅਕਾਲ। ਅੱਜ ਜਿਹੜਾ ਇਹ ਉਪਰਾਲਾ ਰਣਜੋਤ ਭਾਜੀ ਨੇ ਕੀਤਾ, ਮੈਂ ਸਮਝਦਾ ਕਿ ਹਰ ਸਕੂਲ, ਹਰ ਕਾਲਜ, ਹਰ ਪਿੰਡ ਦੀ ਸੱਥ ਵਿੱਚ ਇਹ ਹੋਣਾ ਚਾਹੀਦਾ, ਕਿਉਂਕਿ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਗੱਲਾਂ ਅੱਜ ਜਿਹੜੀਆਂ ਇਸ ਮੰਚ ਤੋਂ ਹੋਈਆਂ ਨੇ ਕਿ ਸਾਡੇ ਅਕਸਰ ਗੀਤਾਂ ਵਿੱਚ ਅਸੀਂ ਕਿਉਂ ਗੀਤਾਂ ਨੂੰ ਇਸ ਤਰ੍ਹਾਂ ਦਾ ਪੇਸ਼ ਕਰਦੇ ਹਾਂ। ਸਾਡੇ ਅਕਸਰ ਗੀਤਾਂ ਵਿੱਚ ਚੂੜਾ, ਮਹਿੰਦੀ, ਫੁਲਕਾਰੀ, ਮਧਾਣੀ, ਚਰਖੇ ਦਾ ਜ਼ਿਕਰ ਕਿਉਂ ਹੁੰਦਾ ਸੀਗਾ? ਇਸ ਕਰਕੇ ਹੁੰਦਾ ਕਿ ਸਾਡਾ ਪੰਜਾਬੀ ਵਿਰਸਾ, ਪੁਰਾਣਾ ਵਿਰਸਾ, ਜਿਹੜੀ ਨਿਊ ਜਨਰੇਸ਼ਨ, ਜਿਹੜੀ ਯੰਗ ਜਨਰੇਸ਼ਨ ਜਿੰਨੀ ਵੀ ਆ, ਇਹ ਨਹੀਂ ਹੈ ਕਿ ਯੁੱਗ ਬਦਲ ਗਿਆ ਤੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਅਸੀਂ ਵਿਸਾਰ ਦਈਏ। ਜਦੋਂ ਇਹ ਇਹਨਾਂ ਚੀਜ਼ਾਂ ਨੂੰ ਅਸੀਂ ਅਡੋਪਟ ਕਰਾਂਗੇ, ਯਾਦ ਰੱਖਾਂਗੇ। ਇਹ ਤੁਸੀਂ ਭਲੀ ਭਾਂਤ ਜਾਣਦੇ ਹੋ ਵੀ ਜੇ ਜੇਕਰ ਵਿਰਸੇ ਦੀ ਗੱਲ ਨਾ ਹੁੰਦੀ, ਨਾ ਪਸੰਦ ਕਰਦੇ, ਤੇ ਮੇਰਾ ਖਿਆਲ ਹੈ ਅੰਗਰੇਜ਼ ਮੂਵੀ ਜਿਹੜੀ ਆ ਦੁਬਾਰਾ ਲੱਗੀ ਸੀ। ਉਹ ਵਿਰਸਾ ਵਿਰਸੇ ਨਾਲ ਸੰਬੰਧਿਤ ਸੀ ਕਿ ਕਿਵੇਂ ਬਰਾਤਾਂ ਜਿਹੜੀਆਂ ਰਾਤ ਰਹਿੰਦੀਆਂ ਸੀਗੀਆਂ, ਸਾਡੇ ਉਹ ਜਿਹੜੇ ਪੁਰਾਣੇ ਵਿਰਸੇ ਨਾਲ ਰੀਤੀ ਰਿਵਾਜ ਜੁੜੇ ਸੀਗੇ, ਉਹ ਸਦਾ ਜੀਂਦੇ ਰਹਿੰਦੇ ਆ। ਜੇ ਪ੍ਰਮਾਤਮਾ ਨੇ ਸਾਨੂੰ ਕਲਾ ਬਖਸ਼ੀ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਗੀਤ ਗਾਈਏ ਜਿਹੜੇ ਪਰਿਵਾਰ ਵਿੱਚ ਬੈਠ ਕੇ ਸੁਣੇ ਜਾਣ, ਪਰਿਵਾਰ ਵਿੱਚ ਬੈਠ ਕੇ ਦੇਖੇ ਜਾਣ, ਤੇ ਸਾਨੂੰ ਸਾਡੇ ਆਪਣੇ ਪਰਿਵਾਰ ਨੂੰ ਕੀ ਸਾਨੂੰ ਉੱਠ ਕੇ ਨਾ ਜਾਣਾ ਪਵੇ।
ਰਣਜੋਤ ਭਾਜੀ ਦਾ ਕਿੱਦਾਂ ਦਾ ਉਪਰਾਲਾ ਲੱਗਾ ਜੀ?
ਜਿਹੜੇ ਰਣਜੋਤ ਭਾਜੀ ਨੇ ਉਪਰਾਲਾ ਕੀਤਾ, ਮੈਂ ਤਾਂ ਅੱਗੇ ਵੀ ਕਿਹਾ ਕਿ ਬਹੁਤ ਸ ਸਲਾਹੁਣਯੋਗ ਜਿਹੜਾ ਇਹ ਉਪਰਾਲਾ, ਤੇ ਇਹਨਾਂ ਦੀ ਸਾਰੀ ਟੀਮ, ਜਿੰਨੀ ਵੀ ਕਾਲਜ ਦੀ ਟੀਮ ਆ, ਉਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਇੱਕ ਪੰਜਾਬੀ ਵਿਰਸੇ ਨੂੰ ਜਾਗਰਤ ਕਰਨ ਦਾ ਜਿਹੜਾ ਵਾ ਹੰਬਲਾ ਮਾਰਿਆ ਵਾ। ਇਹੋ ਜਿਹੇ ਹੰਬਲੇ ਜਿਹੜੇ ਆ ਰਣਜੋਤ ਭਾਜੀ ਸਾਰਿਆਂ ਦੇ ਵੱਜਣੇ ਵੱਜਣੇ ਚਾਹੀਦੇ ਆ। ਤੁਹਾਨੂੰ ਅੱਜ ਦੇ ਇਸ ਪ੍ਰੋਗਰਾਮ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਅ, ਜਿਹੜਾ S D S Memorial High School ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਵਾ। ਇਹ ਤਿਉਹਾਰ ਜਿਹੜਾ ਵਾ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਲਈ, ਆਪਣੇ ਸੱਭਿਆਚਾਰ ਬਾਰੇ ਜਾਗਰੂਕ ਕਰਨ ਲਈ ਇਹ ਜਿਹੜੇ ਅ, ਕਰਾਇਆ ਗਿਆ ਵਾ।
ਕਿਉਂਕਿ ਸਾਡਾ ਜਿਹੜਾ ਨੌਜਵਾਨ ਪੀੜ੍ਹੀ ਹੈ, ਜਿਹੜੀ ਸਾਡੀ ਇਹ ਪੀੜ੍ਹੀ ਆ ਆਉਣ ਵਾਲੀ, ਉਹ ਬਿਲਕੁਲ ਹੀ ਜਿਹੜੀ ਆ ਆਪਣੇ ਸੱਭਿਆਚਾਰ, ਆਪਣੇ ਵਿਰਸੇ ਨਾਲੋਂ ਟੁੱਟ ਚੁੱਕੀ ਆ। ਜੇ ਆਪਾਂ ਨੂੰ ਆਪਣੇ ਵਿਰਸੇ ਨਾਲ, ਸੱਭਿਆਚਾਰ ਨਾਲ ਜੋੜ ਕੇ ਰੱਖਾਂਗੇ ਤੇ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹ ਇੱਕ ਸਿੱਧੇ ਰਾਹ ਤੇ ਚੰਗੇ ਸੁੱਚੇ ਸਮਾਜ ਦੀ ਜਿਹੜੀ ਆ ਸਿਰਜਣਾ ਕੀਤੀ ਜਾ ਸਕਦੀ ਆ। ਜੇ ਅਸੀਂ ਰਾਹੋਂ ਕੁਰਾਹੇ ਪੈ ਗਏ ਤੇ ਫਿਰ ਕਦੀ ਵੀ ਜਿਹੜਾ ਨਾ ਸਾਡੀ ਪੀੜ੍ਹੀ ਜਿਹੜੀ ਆ, ਅਗਲੀ ਆਉਣ ਵਾਲੀ ਨਸਲ ਆ ਜਿਹੜੀ, ਉਹ ਸਿੱਧੇ ਰਾਹ ਤੇ ਪਏਗੀ, ਕਿਉਂਕਿ ਜਦੋਂ ਬੰਦਾ ਕੁਰਾਹੇ ਪੈ ਜਾਂਦਾ, ਫਿਰ ਉਹ ਕੁਰਾਹੇ ਹੀ ਤੁਰਿਆ ਜਾਂਦਾ ਵਾ, ਫਿਰ ਉਹਨੂੰ ਮੰਜ਼ਿਲ ਲੱਭਣੀ ਬੜੀ ਔਖੀ ਹੋ ਜਾਂਦੀ ਆ। ਇਸ ਕਰਕੇ ਸਾਨੂੰ ਚਾਹੀਦਾ ਵਾ, ਘਰ ਘਰ 'ਚ ਇਹ ਗੱਲ ਕਰਨੀ ਜਾਣੀ ਚਾਹੀਦੀ ਆ ਕਿ ਮਾਂ ਪਿਓ ਆਪਣੇ ਬੱਚਿਆਂ ਨੂੰ ਆਪਣੇ ਸੱਭਿਆਚਾਰ, ਆਪਣੇ ਵਿਰਸੇ, ਆਪਣੇ ਇਤਿਹਾਸ ਦੇ ਨਾਲ ਤੋਂ ਜਾਣੂ ਕਰਵਾਏ, ਤਾਂ ਕਿ ਜਿਹੜੇ ਆਉਣ ਵਾਲਾ ਸਾਡੇ ਬੱਚੇ ਆ, ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ, ਉਹ ਇੱਕ ਚੰਗੀ ਸਿੱਧੀ ਸੇਧ ਲੈ ਕੇ ਤੇ ਆਪਣਾ ਇੱਕ ਚੰਗਾ ਜਿਹੜਾ ਜੀਵਨ ਆ ਉਹ ਗੁਜ਼ਾਰ। ਜਿਹੜੇ ਮੇਰੇ ਵੱਡੇ ਭਰਾ ਡਾਕਟਰ ਪਰਮਜੀਤ ਸਿੰਘ ਕਲਸੀ ਤੇ ਔਜਲਾ ਬ੍ਰਦਰ ਜੀ ਮੇਰੇ ਕੋਲ ਪਹੁੰਚੇ ਨੇ, ਇੱਕ ਬੜੀ ਛੋਟੀ ਕਾਲ ਤੇ ਪਹੁੰਚੇ ਆ। ਦੋ ਦਿਨ ਪਹਿਲਾਂ ਮੈਂ ਭਾਜੀ ਨੂੰ ਬੇਨਤੀ ਕੀਤੀ ਸੀ ਵੀ ਭਾਜੀ ਦਰਸ਼ਨ ਦਿਓ, ਤੇ ਮੇਰੇ ਭਰਾ ਨੇ ਮੇਰਾ ਮਾਣ ਰੱਖਿਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਮੇਰੇ ਕੋਲ ਸਕੂਲ ਦੇ ਵਿੱਚ ਮੇਰੇ ਕੋਲ ਪਹੁੰਚੇ ਆ ਤੇ ਇਹਨਾਂ ਮੈਨੂੰ ਆਪਣਾ ਕੀਮਤੀ ਸਮਾਂ ਜਿਹੜਾ ਉਹ ਦਿੱਤਾ ਵਾ।